ਹੈਲੋ ਗਾਇਸ, ਕੀ ਹਾਲ ਚਾਲ ਹੈ? ਤੇ ਤੁਸੀਂ ਸਾਰੇ ਠੀਕ ਹੀ ਹੋਵੋਗੇ। ਤੇ ਅੱਜ ਦਾ ਬਲੌਗ ਆਪਾਂ ਅੱਜ ਤੋਂ ਹੀ ਸਟਾਰਟ ਕਰਦੇ ਹਾਂ ਤੇ ਟਾਈਮ ਹੋ ਗਿਆ ਲਗਭਗ ਨੌ ਦਾ। ਤੇ ਮੈਡਮ ਹੋਣੀ ਚੱਲੇ ਆ ਅੱਜ। ਕਿੱਥੇ ਚੱਲੇ ਮੈਡਮ?
ਹੈਲੋ ਜੀ, ਅਸੀਂ ਚੱਲੇ ਹਾਂ ਅੱਜ ਫਿਰ ਨਾਨਕੇ, ਨਾਨੀ ਕੋਲ ਬੱਚਿਆਂ ਦੀ।
ਬੱਚਿਆਂ ਦੀ ਚੱਲੇ ਨਾਨੀ ਕੋਲ। ਆ ਵੀ ਮੈਂ ਬੰਦਾ ਵੀ ਤਿਆਰ ਹੁੰਦਾ ਆ। ਭਾਜੀ ਤਿਆਰ ਹੋਏ, ਕਿੱਥੇ ਚੱਲੇ ਆ? ਨਾਨੀ ਕੋਲ। ਤੇ ਆਪਾਂ ਚੱਲੇ ਆ ਜੀ ਗੁਰਪ੍ਰੀਤ ਦੀ ਤੇ ਮੰਨਤ ਦੀ ਨਾਨੀ ਕੋਲ, ਕਿਉਂਕਿ ਉਹਨਾਂ ਨੇ ਅੱਜ ਲਾਉਣਾ ਏ ਲੰਗਰ। ਤੇ ਚੱਲਦੇ ਹਾਂ ਆਪਾਂ ਉੱਥੇ। ਤੇ ਉਹ ਸਵੇਰ ਦੇ ਸਾਨੂੰ ਦੇ ਆ ਫੋਨ ਕਰਨ, ਤੇ ਆਪਾਂ ਸੁੱਤੇ ਪਏ, ਮੈਡਮ ਹੋਣੀ ਉੱਠੇ ਨਹੀਂ। ਆਪਾਂ ਕੰਮ ਕਾਰ ਕਰਕੇ ਆ ਵੀ ਗਏ ਆ ਤੇ ਮੈਡਮ ਹੋਣੀ ਹਜੇ ਆਪਣੀਆਂ ਤਿਆਰੀਆਂ ਕਰਨ ਦੇ ਆ। ਤੇ ਚਲੋ ਗਾਇਸ, ਤੇ ਮਿਲਦੇ ਆ ਤੁਹਾਨੂੰ ਆਪਾਂ ਉੱਥੇ। ਤੇ ਆਜੋ ਫਿਰ ਦਿਖਾਉਂਦੇ ਆ ਤੁਹਾਨੂੰ ਕੀ ਕੀ ਸੇਵਾ ਲਾਈ ਲੰਗਰ ਦੀ, ਉਹ ਵੀ ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ। ਤੇ ਓਕੇ ਗਾਇਸ, ਤੇ ਮਿਲਦੇ ਆ ਤੁਹਾਨੂੰ ਆਪਾਂ ਉੱਥੇ ਸਿੱਧਾ। ਬਾਏ ਬਾਏ ਜੀ।
Hello guys, back to vlog. ਤੇ ਅਸੀਂ ਹੁਣ ਜਾਂਦੇ ਆ, ਘਰੋਂ ਨਿਕਲ ਗਏ ਆ ਸਾਰੇ ਰੈਡੀ ਹੋ ਕੇ। ਇਹ ਸਾਰੇ ਬੈਠੇ ਆ, ਇੱਕ ਮੰਨਤ ਤੇ ਆਰਵ ਤੇ ਉਹਦਾ ਪਾਪਾ ਅੱਗੇ ਬੈਠੇ ਆ। ਤੇ ਅਸੀਂ ਹੁਣ ਉੱਥੇ ਰਾਸਤੇ 'ਚ ਤੁਹਾਨੂੰ ਜਾ ਕੇ ਮਿਲਾਂਗੇ ਜਾਂ ਰਾਸਤੇ 'ਚ ਤੁਹਾਨੂੰ ਵਿਊ ਦਿਖਾਵਾਂਗੇ। ਓਕੇ ਜੀ, ਮਿਲਦੇ ਆ ਤੁਹਾਨੂੰ ਥੋੜੀ ਦੇਰ 'ਚ ਹੁਣ।
ਤੇ ਲਓ ਗਾਇਸ, ਤੇ ਆਪਾਂ ਆ ਗਏ ਹਾਂ ਜੀ ਉੱਥੋਂ ਘਰ ਤੋਂ ਬਾਹਰ, ਤੇ ਜਿੱਥੇ ਲਾਉਣਾ ਆਪਾਂ ਲੰਗਰ, ਆਪਾਂ ਚੱਲੇ ਹਾਂ ਉੱਥੇ। ਤੇ ਆਇਓ ਤੁਹਾਨੂੰ ਦਿਖਾਉਂਦੇ ਹਾਂ ਜਿੱਥੇ ਲਾਉਣਾ ਆਪਾਂ ਲੰਗਰ, ਬਾਹਰ ਗੁਰਦੁਆਰਾ, ਕਿਉਂਕਿ ਮੇਲਾ ਦੋ ਤਰੀਕ ਨੂੰ ਤਿਆਰ ਹੋਣਾ, ਪਰ ਆਪਾਂ ਲੰਗਰ ਦੀ ਸਿਫਤਾ ਪਹਿਲੇ ਲਾਉਣੀ ਆ, ਕਿਉਂਕਿ ਰਸ਼ ਬਹੁਤ ਹੋ ਜਾਂਦਾ ਬਾਅਦ 'ਚ। ਤੇ ਇਸ ਕਰਕੇ ਅੱਜ ਐਤਵਾਰ ਹੀ ਲਾਵਾਂਗੇ। ਐਤਵਾਰ ਵੀ ਲੋਕੀ ਸੰਗਤ ਜਾਂਦੀ ਰਹਿੰਦੀ ਏਅਰਪੋਰਟ ਦੇ ਅੰਦਰ ਮੱਥਾ ਟੇਕਣ। ਤੇ ਆਇਓ ਗਾਇਸ, ਦਿਖਾਉਂਦੇ ਤੁਹਾਨੂੰ। ਗਾਇਸ, ਇਹ ਹੁੰਦੀ ਹੈ ਜੀ ਸਾਡੀ ਲੰਗਰ ਦੀ ਤਿਆਰੀ। ਸਮਾਨ ਸਮੂਨ ਆ ਚੁੱਕਿਆ ਸਾਰਾ, ਹਲਵਾਈ ਲੱਗ ਚੁੱਕੇ ਆ। ਰੋਡ ਦੇ ਉੱਪਰ ਹੀ ਲਾਵਾਂਗੇ ਆਪਾਂ। ਇਹ ਭਾਜੀ ਪਕਾਉਣਗੇ ਲੰਗਰ। ਇੱਧਰ ਪਿਆ ਸਾਡਾ ਸੌਦਾ ਸਾਰਾ।
ਤੇ ਇਹ ਵੀ ਭਾਜੀ ਨਾਲ ਆ ਤੇ ਭਾਜੀ ਇਹ ਆ। ਤੁਹਾਨੂੰ ਹੁਣ ਆਪਾਂ ਥੋੜ੍ਹੀ ਦੇਰ ਬਾਅਦ, ਕਿਉਂਕਿ ਲੰਗਰ ਦੀ ਕਰਾ ਦੀ ਤਿਆਰੀ, ਜਦੋਂ ਫਿਰ ਲੱਗੇਗਾ ਫਿਰ ਤੁਹਾਨੂੰ ਵੀਡੀਓ ਦੇ ਵਿੱਚ ਮੈਂ ਕਰਾਂਗੇ ਮੈਂਸ਼ਨ। ਤੇ ਹਜੇ ਆਪਾਂ ਤਿਆਰੀ ਤਿਊਰੀ ਕਰਾ ਰਹੇ, ਫਿਰ ਕਰਦੇ ਹਾਂ ਤੁਹਾਨੂੰ ਤੇ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ। ਬੈਕ ਟੂ my blog. ਤੇ ਤੁਹਾਨੂੰ ਦਿਖਾਉਂਦੇ ਆ ਆਪਾਂ ਕਿਹੜਾ ਲੰਗਰ ਲਾਉਣਾ। ਤੇ ਲੰਗਰ ਲਾਉਣਾ ਜੀ ਆਪਾਂ ਬ੍ਰੈਡ ਨਿਊਟਰੀ ਦਾ। ਆਹ ਲਾਦੀ ਪਈ ਹੈ ਜੀ ਬ੍ਰੈਡ, ਪੰਜ ਸੌ ਬ੍ਰੈਡ ਮੰਗਾਇਆ ਤੇ ਨਾਲ ਹੈਗੀ ਆ ਜੀ ਸਵੀਟ ਲੱਸੀ ਤੇ ਨਮਕੀਨ ਲੱਸੀ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਮੈਂਸ਼ਨ ਕਰਦੇ ਆ। ਬ੍ਰੈਡ ਆ ਚੁੱਕੀ ਹੈ ਤੇ ਤੇ ਲੱਸੀ ਪਾਈ ਹੈ ਜੀ ਡਰੰਮਾਂ ਦੇ ਵਿੱਚ, ਠੰਡੀ ਲਗਾਤੀ ਹੈ। ਤੇ ਜਦੋਂ ਵਰਤਾਵਾਂਗੇ, ਲੰਗਰ ਤਿਆਰ ਕਰਾਂਗੇ ਤੇ ਤੁਹਾਨੂੰ ਵੀਡੀਓ ਦੇ ਵਿੱਚ। ਲੱਥ ਚੁੱਕੀ ਆ ਬ੍ਰੈਡ ਤੇ ਹੋਣ ਦੀ ਆ ਜੀ ਗਿਣਤੀ। ਆ ਡੈਡੀ ਖਲੋਤੇ ਆ ਤੇ ਇੱਥੇ ਬਣਦੀ ਪਈ ਆ ਜੀ ਨਿਊਟਰੀ। ਨਿਊਟਰੀ ਹੁੰਦੀ ਆ ਜੀ ਤਿਆਰ ਤੇ ਉਧਰ ਲੱਗ ਚੁੱਕੀ ਹੈ ਸਾਰੀ ਬ੍ਰੈਡ ਸਾਹਮਣੇ। ਇੱਧਰ ਬੰਨੇ ਲਾਈ ਆਪਾਂ ਸਾਰੀ ਬ੍ਰੈਡ ਤੇ ਉਧਰ ਹੁੰਦੀ ਆ ਨਿਊਟਰੀ ਤਿਆਰ। ਜਦੋਂ ਤਿਆਰ ਤਿਉਰ ਹੋਏਗਾ, ਲੰਗਰ ਲੰਗਰ ਲਾਵਾਂਗੇ, ਫਿਰ ਤੁਹਾਨੂੰ ਵੀਡੀਓ ਦੇ ਵਿੱਚ ਮੈਂਸ਼ਨ ਕਰਾਂਗੇ। ਯਾਨੀ ਕਿ ਰੈਡੀ ਹੁੰਦੇ ਆ। ਟਾਈਮ ਲਗਭਗ ਸਾਢੇ ਕੁ ਦਸ ਦਾ ਹੋ ਗਿਆ ਤੇ ਸਮਾਨ ਸਾਰਾ ਆ ਚੁੱਕਿਆ। ਸਮਾਨ ਸਾਰਾ ਤੁਹਾਨੂੰ ਦਿਖਾਈ ਦਿੰਦੇ ਹਾਂ। ਸਮਾਨ ਸਾਰਾ ਆ ਚੁੱਕਿਆ, ਬ੍ਰੈਡ ਲੱਗ ਗਈ ਹੈ ਤੇ ਨਿਊਟਰੀ ਬਣਦੀ ਪਈ ਆ, ਲੱਸੀ ਆਪਾਂ ਠੰਡੀ ਲਾਤੀ ਆ। ਤੇ ਗਾਇਸ ਮਿਲਦੇ ਆ ਹੁਣ ਆਪਾਂ। ਤੇ ਓਕੇ ਗਾਇਸ, ਤੇ ਮਿਲਦੇ ਆ ਤੁਹਾਨੂੰ ਆਪਾਂ ਥੋੜ੍ਹੀ ਦੇਰ ਬਾਅਦ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ ਕਰਿਓ ਤੇ ਮਿਲਦੇ ਆ ਤੁਹਾਨੂੰ ਆਪਾਂ ਥੋੜ੍ਹੀ ਦੇਰ ਬਾਅਦ। ਤੇ ਗਰੇਵੀ ਹੋ ਗਈ ਆ ਜੀ ਤਿਆਰ ਤੇ ਇਹਦੇ ਵਿੱਚ ਪੈ ਰਹੀ ਆ ਬ੍ਰੈਡ ਤੇ ਭਾਈ ਪਾ ਰਹੇ ਆ। ਗਰੇਵੀ ਪੂਰੀ ਰੈਡੀ ਹੋ ਗਈ ਹੈ, ਗਰੇਵੀ ਚੈੱਕ ਕਰ ਸਕਦੇ ਤੁਸੀਂ। ਤੇ ਹਜੇ ਪਏਗੀ ਨਿਊਟਰੀ ਪਏਗੀ ਤੇ ਸਿਰਫ ਕੱਲੀ ਗਰੇਵੀ ਤਿਆਰ ਹੋਈ ਹੈ। ਗਰੇਵੀ ਤੁਸੀਂ ਵੇਖ ਸਕਦੇ ਕਲਰ ਕਿੱਡਾ ਸੋਹਣਾ ਆਇਆ ਹੈ। ਤੇ ਬਸ ਰੈਡੀ ਹੋ ਚੱਲਿਆ ਜੀ, ਲੰਗਰ ਦੀ ਤਿਆਰੀ ਹੈ। ਲੰਗਰ ਹੋ ਗਿਆ ਜੀ ਤਿਆਰ, ਸਿਰਫ ਹੁਣ ਆਪਾਂ ਕਰਾਉਣੀ ਹੈ ਜੀ ਅਰਦਾਸ। ਅਰਦਾਸ ਕਰਾ ਕੇ ਫਿਰ ਆਪਾਂ ਵਰਤਾਵਾਂਗੇ, ਕਿਉਂਕਿ ਬਾਬਾ ਜੀ ਨੂੰ ਉਡੀਕਣ ਦੇ ਆ, ਉਹ ਆਉਣਗੇ, ਉਹ ਕਰਨਗੇ ਅਰਦਾਸ ਤੇ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਇਹ ਆ ਸਾਡੇ ਸਾਰੇ ਸੇਵਾਦਾਰ ਭਾਈ, ਉਹ ਸੇਵਾਦਾਰ ਆ, ਦੀਪੂ ਆਇਆ ਜੀ ਸੇਵਾਦਾਰ, ਭਾਈ ਵੀ ਸੇਵਾ ਹੀ ਕਰਦੇ ਆ। ਉਹ ਬੈਠੇ ਆ ਨਾਨਾ ਇਹਦਾ ਸੇਵਾ ਕਰਨ, ਦਾਦਾ ਜੀ ਉਹ ਬੈਠੇ ਨੇ ਆਪਣੇ, ਉਹ ਵੀ ਸੇਵਾ ਕਰਨ। ਗਾਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ ਕਰਿਓ। ਮਿਲਦੇ ਆ ਤੁਹਾਨੂੰ ਹੁਣ ਆਪਾਂ ਥੋੜ੍ਹੀ ਦੇਰ ਬਾਅਦ, ਕਿਉਂਕਿ ਲੰਗਰ ਦੀ ਹੋ ਰਹੀ ਹੈ ਜੀ ਤਿਆਰੀ।
ਮੈਂਸ਼ਨ ਤੁਹਾਨੂੰ ਜ਼ਰੂਰ ਕਰਾਂਗੇ ਜਦੋਂ ਵਰਤਾਵਾਂਗੇ ਤੇ ਅਰਦਾਸ ਵੀ ਹੋਏਗੀ, ਉਹ ਵੀ ਮੈਂਸ਼ਨ ਕਰਾਂਗੇ ਤੁਹਾਨੂੰ ਵੀਡੀਓ ਦੇ ਵਿੱਚ। ਬਾਬਾ ਜੀ ਕਰਨਗੇ ਅਰਦਾਸ, ਫਿਰ ਆਪਾਂ ਲਾਵਾਂਗੇ ਬਾਬਾ ਜੀ ਨੂੰ ਭੋਗ। ਬਾਬਾ ਜੀ ਦੀ ਫੋਟੋ ਆਪਾਂ ਲਾਤੀ ਹੈ, ਤਸਵੀਰ ਸਰੂਪ ਬਾਬਾ ਜੀ ਦਾ ਆਪਾਂ ਰੱਖਤਾ ਸਾਹਮਣੇ ਤੇ ਆਪਾਂ ਦਰਸ਼ਨ ਕੀਤੇ ਆ ਬਾਬਾ ਜੀ ਦੇ, ਹੁਣ ਤੁਹਾਨੂੰ ਵੀ ਕਰਾਵਾਂਗੇ। ਉਹ ਆ ਗਿਆ ਚਾਚਾ ਜੀ ਤੇ ਜਾਂਦੇ ਆ। ਤੇ ਗਾਇਸ, ਗਰੇਵੀ ਪੂਰੀ ਰੈਡੀ ਹੋ ਚੁੱਕੀ ਹੈ।
ਕਿਆ ਤੁਹਾਨੂੰ ਦਿਖਾਉਂਦੇ ਆ।
ਲੋ ਗਾਇਸ, ਤੇ ਅਰਦਾਸ ਹੋ ਚੁੱਕੀ ਹੈ, ਅਰਦਾਸ ਹੋ ਚੁੱਕੀ ਹੈ ਤੇ ਹੁਣ ਆਪਾਂ ਕਰਨ ਲੱਗੇ ਹਾਂ ਜੀ ਲੰਗਰ ਦੀ ਤਿਆਰੀ। ਤੇ ਆਇਓ ਤੁਹਾਨੂੰ ਦਿਖਾਉਂਦੇ ਵੀਡੀਓ ਦੇ ਵਿੱਚ।
ਗਾਇਸ
ਤੇ ਬ੍ਰੈਡ ਚੱਲੀ ਆ ਜੀ ਆਪਣੀ ਰੈਡੀ, ਆਪਾਂ ਲੰਗਰ ਦੀ ਕਰਤੀ ਹੈ ਤਿਆਰੀ, ਤਿਆਰੀ ਹੋ ਰਹੀ।
ਗਾਇਸ ਹੋ ਗਈ ਲੰਗਰ ਦੀ ਤਿਆਰੀ, ਬ੍ਰੈਡ ਖੋਲਣ ਦੇ ਆ ਤੇ ਹੁਣ ਵਰਤਾਉਣ ਦੀ ਸਿਰਫ ਮਹਾਰਾਜ ਆਗਿਆ ਬਖਸ਼ਣ।
ਆ ਫੜ ਚੀਕੂ, ਇੱਧਰ ਆ।
ਗਾਇਸ, ਲੰਗਰ ਸਟਾਰਟ ਹੋ ਗਿਆ, ਲੰਗਰ ਦੇ ਵਰਤਾਉਣ।
ਯਾਰ, ਜਾਣ ਦੇ ਹੋ ਗਿਆ ਸਾਡੀ ਵੀਡੀਓ।
ਆ ਗਏ ਜੀ? ਅੱਛਾ, ਬੈਠੇ ਆ।
ਗਾਇਸ, ਹੁਣ ਬੱਚਿਆਂ ਨੂੰ ਹੁਣ ਘਰੇ ਛੱਡਣ ਆਉਂਦੇ ਘਰੇ, ਉੱਥੇ ਗਰਮੀ ਦੇ ਕਰਕੇ ਨਾ ਬੱਚੇ ਰੋਣ ਦੇ ਸੀ ਤੇ ਮੰਨਤ ਆਂਦੀ ਕਿ ਮੈਨੂੰ ਘਰੇ ਛੱਡਿਆ। ਉਹ ਹੁਣ ਚੱਲੀ ਘਰੇ, ਨਾਲ ਟੀਵੀ ਵੇਖੂਗੀ ਤੇ ਨਾਲੇ ਘਰੇ ਰਹੂਗੀ, ਫੇਰ ਆਪਾਂ ਸੇਵਾ ਕਰਾਂਗੇ। ਆਹ ਵੇਖੋ ਤੁਰੇ ਆਉਂਦੇ, ਉਹ ਮੈਡਮ ਰੋਣ।
ਤੇ ਆਪਾਂ ਲੰਗਰ ਦੀ ਕਰਤੀ ਆ ਜੀ ਆਰਤੀ ਤੇ ਆਪਾਂ ਲੰਗਰ ਲੰਗਰ ਤੋਂ ਹੋ ਗਏ ਆ ਫਰੀ ਤੇ ਬ੍ਰੈਡ ਸਾਡੀ ਵੱਜ ਚੁੱਕੀ ਆ, ਨਾਲ ਚਾਚਾ ਜੀ ਆ ਤੇ ਗੱਡੀ 'ਚ ਲੱਦੀ ਆ। ਤੇ ਹੁਣ ਆਪਾਂ ਚੱਲੇ ਆਂ ਜੀ ਗੁਰਦੁਆਰੇ ਦੇਣ, ਏਅਰਪੋਰਟ ਦੇ ਅੰਦਰ ਗੁਰਦੁਆਰਾ, ਤੇ ਜਾਂਦੇ ਆ ਗੁਰਦੁਆਰੇ ਤੇ ਦਿਖਾਉਂਦੇ ਆ ਤੁਹਾਨੂੰ।
ਇਹ ਪੁਲਿਸ ਵਾਲੇ ਆ, ਪੁੱਛ ਲਈਏ ਪਹਿਲਾਂ ਇਹਨਾਂ ਨੂੰ।
ਪੁੱਛ ਲਓ ਜੀ। ਇਹ ਏਅਰਪੋਰਟ ਦਾ ਚੱਲਦਾ ਪਿਆ ਜੀ ਮੇਲਾ ਤੇ ਲੰਗਰ ਦੀ ਸਿਫਤ ਸਾਰੀ ਬੰਨੇ ਲੱਗੀ ਹੋਈ ਆ, ਦੇਖ ਸਕਦੇ ਤੁਸੀਂ।
ਸਬੀਲ ਇੱਧਰ ਦੀ ਇਹ ਰਾਹ ਕਿ ਜਾਂਦਾ ਹੁੰਦਾ।
ਇੱਧਰੋਂ ਦੀ ਚੱਲ ਜਾਂਦੇ ਆ, ਸੌਖੇ ਰਵਾਂਗੇ। ਉਹ ਤੇ ਸਾਹਮਣੇ ਲਾਗੋਂ ਉੱਧਰੋਂ ਦੀ ਚੱਲ ਜਾਂਗੇ।
ਉਹ ਲਾਗੋਂ ਚੱਲੋ।
ਉਧਰ ਕਿਧਰ ਦੀ ਜਾਣੀ ਗੱਡੀ ਅੰਦਰ ਆ, ਇੱਧਰ ਦੀ ਜਾਣੀ।
ਫਿਰ ਐਂ ਦੀ ਲੈ ਜਾਓ। ਲੈ।
ਉਹ ਬ੍ਰੈਡ ਲੈ ਕੇ ਜਾਣਾ ਹੈ। ਆ ਡਾਊਨ ਕਰ ਲੈ ਸ਼ੀਸ਼ਾ।
ਲੰਗਰ ਦੀ ਸੇਵਾ ਹੈ, ਜਾਣ ਦੇ, ਜਾਣ ਦੇ।
ਹਾਂ, ਰਾਹ ਆਪਣਾ ਸਹੀ ਰਹਿਣਾ।
ਆਹ ਟੋਕਰੀ ਹੈਗੀਆਂ, ਇੱਥੇ ਲੱਦ ਕੇ ਲੈ ਜੰਨੇ।
ਉਹ ਰੋਕ ਜਾ ਓਏ।
ਖਲੋਇਆ ਅੰਦਰ ਚੱਲ ਜਾਣੀ ਆ ਗੱਡੀ ਜਿੱਥੋਂ ਤੱਕ ਜਾਂਦੀ, ਜਾਣ ਦੇ ਤੂੰ ਜ਼ਰੂਰ ਤੋਂ।
ਸਾਈਡ ਤੇ।
ਤੇ ਗਾਇਸ, ਵੇਖ ਸਕਦੇ ਤੁਸੀਂ ਸੇਵਾ ਲੱਗੀ ਹੋਈ ਆ ਸਾਰੇ ਕਿ ਵੀਰ ਭਰਾ ਨੇ ਬਹੁਤ ਹੀ ਸੇਵਾ ਲਾਈ ਹੈ ਤੇ ਦੋ ਤਰੀਕ ਨੂੰ ਹੈਗਾ ਜੀ ਮੇਲਾ। ਗਾਇਸ, ਆਪਾਂ ਫੇਰ ਚੱਲੇ ਆ ਜੀ ਵਾਪਸੀ, ਕਿਉਂਕਿ ਉੱਧਰ ਦੀ ਜਾਣਾ ਸੀ।
ਉਧਰ ਦੀ ਲੈ ਜਾ, ਉਧਰ ਦੀ ਲੈ ਯਾਰ।
ਤੇ ਸੇਵਾ ਪੂਰੀ ਲੱਗੀ ਹੋਈ ਆ ਦਰਬਾਰ ਤੇ, ਵੇਖ ਸਕਦੇ ਤੁਸੀਂ।
ਰੋਕ ਜਾ, ਤੈਨੂੰ ਬਹੁਤ ਕਿਤੇ ਟਰੱਕ ਪਾਸੇ ਦਾ। ਹੁਣ ਉਤਰਨਾ ਹੀ ਆ, ਉਹ ਬਹੁਤ ਕਰਨਾ ਪੈਣਾ ਸਾਈਡ ਤੇ।
ਕਿਤੇ ਆ ਉਹਦੇ ਸਾਈਡ ਤੇ ਲਾਓ ਨਾ ਗੱਡੀ।
ਆ ਇੱਧਰ ਦੀ ਲੰਘਾ।
ਤੇ ਲੋ ਖਾਲਸਾ ਜੀ, ਤੇ ਜਾ ਰਹੀ ਆਪਣੀ ਗੱਡੀ ਬ੍ਰੈਡਲੀ। ਤੇ ਆਪਾਂ ਹੋ ਗਿਆ ਜੀ ਐਂਟਰ ਦਰਬਾਰ ਤੇ, ਕਿਉਂਕਿ ਅੰਦਰ ਵੈਸੇ ਐਂਟਰ ਕਰਨ ਨਹੀਂ ਦਿੰਦੇ, ਤਾਂ ਐਂਟਰ ਨਹੀਂ ਕਰਨ ਦਿੰਦੇ, ਪਰ ਆਪਾਂ ਉਹਨਾਂ ਨੂੰ ਦੱਸਿਆ ਕਿ ਆਪਾਂ ਸੇਵਾ ਲਈ ਬ੍ਰੈਡ ਖੜਨ ਲੱਗੇ ਹਾਂ ਤੇ ਫੇਰ ਜਾਣ ਦਿੰਦੇ ਆਪਾਂ ਨੂੰ ਸੇਵਾ 'ਚ। ਤੇ ਹੁਣ ਮਿਲਦੇ ਆਪਾਂ ਤੁਹਾਨੂੰ ਬ੍ਰੈਡ ਲਾ ਕੇ। ਤੇ ਗੱਡੀ ਲਾਤੀ ਆਪਾਂ ਸੇਵਾ 'ਚ, ਉਹ ਲੱਗ ਚੁੱਕੀ ਆਪਣੀ ਗੱਡੀ ਤੇ ਆਹ ਖਲੋਤੀ ਆਪਣੀ ਗੱਡੀ। ਆ ਗਏ ਆ ਜੀ ਅੰਦਰ ਗੇਟ ਤੇ, ਤੇ ਦੇ ਆ ਜੀ ਵੇਟ ਕਰਨ ਤੇ ਗੇਟ ਤੇ ਜਾਣਾ। ਲੋ ਗਾਇਸ, ਤੇ ਆਪਾਂ ਆ ਗਏ ਆ ਜੀ ਏਅਰਪੋਰਟ ਤੋਂ ਬਾਹਰ ਤੇ ਬ੍ਰੈਡ ਆਪਾਂ ਛੱਡ ਆਏ ਆ। ਹੁਣ ਦੀਪੂ ਹੋ ਗਿਆ ਵੇਲ, ਦੀਪੂ ਬੈਠਾ ਪਿੱਛੇ, ਚਾਚਾ ਜੀ ਚਲਾਉਂਦੇ ਆ ਗੱਡੀ। ਦਿਖਾਉਂਦੇ ਆ ਸਾਹਮਣੇ ਇੱਧਰ ਦੀ ਐਂਟਰੀ ਕੀਤੀ। ਤੇ ਮਿਲਦੇ ਆ ਹੁਣ ਤੁਹਾਨੂੰ ਆਪਾਂ ਘਰ ਜਾ ਕੇ, ਕਿਉਂਕਿ ਜ਼ਿਆਦਾ ਵੀਡੀਓ ਨਹੀਂ ਬਣਾਉਣ ਦਿੰਦੇ ਇੱਥੇ। ਬਾਹਰ ਬਾਹਰ ਦਾ ਵਿਊ ਲਿਆ, ਅੰਦਰ ਨਹੀਂ ਫੋਨ ਲੋਡ ਨਹੀਂ ਕਰਦੇ, ਫੋਨ ਬੰਦ ਕਰ ਦਿੰਦੇ ਅੰਦਰ ਜਾਣਾ। ਤੇ ਚੈਕਿੰਗ ਬਹੁਤ ਜ਼ਿਆਦਾ ਹੋਈ ਹੈ, ਤਿੰਨ ਚਾਰ ਜਗ੍ਹਾ 'ਤੇ ਚੈਕਿੰਗ ਹੋਈ, ਫਿਰ ਉਹਨਾਂ ਨੂੰ ਲੰਘਾਇਆ ਇਹਨਾਂ ਨੇ। ਉੱਦਾਂ ਅੰਦਰ ਨਹੀਂ ਜਾਣ ਦਿੰਦੇ, ਜੇ ਆਪਾਂ ਕਹੀਏ ਸੇਵਾ ਸੁਵਾ ਲੈ ਕੇ ਆਏ ਹਾਂ ਫਿਰ ਅੰਦਰ ਦੀ ਐਂਟਰੀ, ਉੱਦਾਂ ਨਹੀਂ ਐਂਟਰੀ ਹੈ। ਤੇ ਮਿਲਦੇ ਆ ਤੁਹਾਨੂੰ ਆਪਾਂ ਹੁਣ ਘਰ ਜਾ ਕੇ ਥੋੜ੍ਹੀ ਦੇਰ ਬਾਅਦ। ਓਕੇ ਗਾਇਸ। ਤੇ ਲੋ ਗਾਇਸ, ਤੇ ਇਹ ਏਅਰਪੋਰਟ ਦਾ ਰਾਹ ਸੀ ਤੇ ਹੁਣ ਆਪਾਂ ਚੱਲੇ ਆਪਣੇ ਘਰ। ਤੇ ਆ ਗਏ ਆਪਾਂ ਘਰ, ਕਿਉਂਕਿ ਤੁਹਾਨੂੰ ਦੱਸਿਆ ਕਿ ਏਅਰਪੋਰਟ ਦੇ ਅੰਦਰ ਜਾਣ ਨਹੀਂ ਦਿੰਦੇ।
Robin sandhu.
ਤੇ ਆਪਾਂ ਆਏ ਆ ਜੀ ਅੰਦਰ ਤੇ ਮੈਡਮ ਵੀ ਆਏ ਆ, ਸਾਰੇ ਲੰਮੇ ਪਏ, ਸਾਰੇ ਲੰਮੇ ਪਏ ਆ, ਹੁਣ ਥੱਕ ਲੁੱਕ ਗਏ।
ਕੋਈ ਸੁੱਤਾ ਵੇ ਡੈਡੀ।
ਤੇ ਮਿਲਦੇ ਆ ਗਾਇਸ ਥੋੜ੍ਹੀ ਦੇਰ ਬਾਅਦ, ਕਿਉਂਕਿ ਰੈਸਟ ਰੋਟ ਕਰ ਲਈ ਆ। ਤੁਹਾਨੂੰ ਪਤਾ ਕਿ ਸਵੇਰ ਦੇ ਆਪਾਂ ਦੇ ਆ ਲੰਗਰ ਵਰਤਾਉਣ, ਤੇ ਸਾਹ ਸੂਹ ਲੈ ਕੇ ਫਿਰ ਆਪਾਂ ਤੁਹਾਨੂੰ ਮਿਲਦੇ ਆ ਥੋੜ੍ਹੀ ਦੇਰ ਬਾਅਦ।
ਕੀ ਆ ਕਰਨੀ ਉਸ ਨੇ? ਦੋ ਤਿੰਨ ਵਜੇ ਬਾਕੀ ਆ ਪੂਰੀ ਆਪਣੇ ਲਿਖ ਕੇ ਭਰ ਕੇ ਦੇ ਸਰਚ ਲਵਾ।
ਅੱਬੂ ਵੀ ਆ ਗਿਆ। ਅੱਬੂ ਕਿੱਥੇ ਕੀ ਕਰਦੇ ਆ ਅੱਜ?
ਕੋਮਲ, ਪਾਣੀ ਲਿਆਈ।
ਤੇ ਕੀ ਹਾਲ ਚਾਲ ਆ? ਤੇ ਆਪਾਂ ਗਏ ਹਾਂ ਜੀ ਏਅਰਪੋਰਟ ਤੇ ਮੱਥਾ ਟੇਕਣ, ਤੇ ਤੁਹਾਨੂੰ ਪਤਾ ਹੈ ਕਿ ਏਅਰਪੋਰਟ ਦੇ ਅੰਦਰ ਫੋਨ ਜਾਣਾ ਮਨਾ, ਇਸ ਕਰਕੇ ਆਪਾਂ ਫੋਨ ਖੜਿਆ ਨਹੀਂ। ਮੱਥਾ ਮੁੱਥਾ ਟੇਕ ਆਏ ਆ ਤੇ ਹੁਣ ਆਪਾਂ ਬੈਠੇ ਆ ਸਾਰੇ, ਦਿਖਾਉਂਦੇ ਆ ਤੁਹਾਨੂੰ। ਤੇ ਮੰਨਤ ਤੇ ਗੁਰਪ੍ਰੀਤ ਲਿਆਏ ਆ ਕੁਝ। ਕੀ ਕਰਨ ਲੱਗੀ? ਅੱਛਾ, ਮੇਰਾ ਬੁਖਾਰ ਚੈੱਕ ਕਰ ਤੂੰ। ਤੇ ਇਹ ਮੈਡਮ ਕਰਨ ਦੀ ਅੱਜ ਮੇਰਾ ਬੁਖਾਰ ਚੈੱਕ।
ਇਹ ਕੀ ਕਿੰਨਾ ਹੈ? ਕਿੰਨਾ ਹੈ?
Six.
Six. ਮੈਨੂੰ ਕਹਿੰਦੀ ਤੈਨੂੰ ਬੁਖਾਰ ਆ ਸਿਕਸ। ਇਹ ਮੈਡਮ ਇਹ ਕਿਹੜਾ?
ਦੋ ਕੋ ਸੱਤ।
ਡਾਕਟਰ ਸੈੱਟ। ਤੂੰ ਡਾਕਟਰ ਬਣਨਾ ਹੈਂ? ਠੀਕ ਆ, ਮੰਨਤ ਨੇ ਬਣਨਾ ਡਾਕਟਰ। ਤੇ ਗਾਇਸ, ਤੁਹਾਨੂੰ ਪਤਾ ਹੈ ਧੜਕਣ ਚੈੱਕ ਕਰਨ ਦੀ ਇਹ ਟੀਕਾ ਹੈ।
ਕੋ
ਆ ਗੋਲੀਆਂ ਦਿੱਤੀਆਂ, ਇਹ ਵੀ ਗੋਲੀਆਂ ਹੈ ਤੇ ਇਹ ਚੈੱਕ ਕਰਨ ਲਈ ਹੈ।
ਲੋੜੀਆਂ ਨਹੀਂ ਝੂਠੀਆਂ ਕੁੜੀਆਂ।
ਨਿੱਕੇ ਨਿੱਕੇ ਪੁਆਇੰਟ ਜੇ ਸਾਰੇ ਦਿੱਤੇ ਆ ਮੈਡਮ ਨੂੰ।
ਤੇਰਾ ਦੋ
ਇਹ ਬਬਲਸ ਲਿਆਇਆ ਹਾਥੀ ਜਿਹਾ। ਇਹ ਕੀ ਲਿਆਇਆ? ਬਬਲਸ?
ਬਬਲਸ ਨੇ ਗੂਗਲ।
ਗੂਗਲਸ। ਅੱਛਾ, ਬਬਲਸ, ਗੂਗਲ, ਗੂਗਲ ਸੌਰੀ, ਬਬਲਸ ਆ।
ਗੂਗਲ।
ਹਾਂ ਗਾਇਸ, ਤੇ ਮਿਲਦੇ ਆ ਤੁਹਾਨੂੰ ਕੱਲ ਨੈਕਸਟ ਨਵੇਂ ਬਲੌਗ ਦੇ ਵਿੱਚ ਅੱਜ।
ਆਪਕੋ ਟੀਕਾ ਲਾਣਾ ਪੜੇਗਾ।
ਲੋ ਗਾਇਸ, ਤੇ ਮਿਲਦੇ ਆ ਕੱਲ ਤੁਹਾਨੂੰ ਆਪਾਂ ਅਗਲੇ ਬਲੌਗ ਦੇ ਵਿੱਚ। ਤੇ ਅੱਜ ਦਾ ਬਲੌਗ ਆਪਾਂ ਇੱਥੋਂ ਹੀ ਖਤਮ ਕਰਦੇ, ਕਿਉਂਕਿ ਖਾਣਾ ਖੂਣਾ ਆਪਾਂ ਗੁਰਦੁਆਰੇ ਖਾਏ ਆ, ਲੰਗਰ ਲੱਗਾ ਮਹਾਰਾਜ ਜੀ ਦਾ, ਉੱਥੋਂ ਆਪਾਂ ਖਾ ਖੂ ਕੇ ਫਿਰ ਆ ਗਏ ਜੀ ਘਰ। ਤੇ ਮਿਲਾਂਗੇ ਹੁਣ ਤੁਹਾਨੂੰ ਕੱਲ ਨੈਕਸਟ ਬਲੌਗ ਦੇ ਵਿੱਚ, ਕਿਉਂਕਿ ਤਿੰਨ ਦਿਨ ਮੇਲਾ ਚੱਲਣਾ ਏਅਰਪੋਰਟ ਦਾ ਪੂਰਾ। ਤੇ ਫਿਰ ਤੁਹਾਨੂੰ ਮੇਲੇ 'ਚ ਫਿਰ ਮਿਲਾਂਗੇ। ਤੇ ਤਦ ਤੱਕ ਲਈ ਨਮਸਕਾਰ ਗਾਇਸ।